ਤੁਸੀਂ ਵੈਬਸਾਈਟ ਤੇ ਜਾ ਕੇ ਆਪਦੀ ਜਗ੍ਹਾ ਬੁੱਕ ਕਰ ਸਕਦੇ ਹੋ।
ਬਟ ਅਸੀਂ ਚਾਹੁੰਦੇ ਇੱਕ ਵਾਰੀ ਪੂਰੇ ਸ਼ਹਿਰ 'ਚ ਜੇ ਆਪਾਂ ਇਸ ਚੀਜ਼ ਨੂੰ ਸਰਕੂਲੇਟ ਕਰ ਦਈਏ ਤਾਂ ਉਹਦੇ ਨਾਲ ਅੱਧੀ ਤੋਂ ਜ਼ਿਆਦਾ ਪ੍ਰੋਬਲਮਸ ਹੱਲ ਹੋ ਜਾਣਗੀਆਂ। ਲੋਕਾਂ ਨੂੰ ਇਹ ਅਵੇਅਰਨੈਸ ਮਿਲੂਗੀ ਵੀ ਇਹਨਾਂ ਨੂੰ ਮਾਰਨਾ ਨਹੀਂ ਅਸੀਂ, ਜੇ ਮਾਰਦੇ ਹਾਂ ਅਸੀਂ ਕਿਸੇ ਕੈਮਰੇ 'ਚ ਕੈਪਚਰ ਹੋ ਗਏ, ਸਾਡੇ ਤੇ ਐਕਸ਼ਨ ਹੈ, ਕਿਉਂਕਿ ਪੈਨਲ ਕੋਡ ਤਾਂ ਲੱਗਦਾ ਹੀ ਹੈ, ਸਭ ਤੇ ਸਜ਼ਾ ਹੈਗੀ ਹੈ।
ਸਰ, ਸੋਸਾਇਟੀ ਵਾਲੇ ਆਏ ਸੀਗੇ ਡੌਗਸ ਰਿਗਾਰਡਿੰਗ, ਕੀ ਸੀ ਗੱਲ?
ਸਰ, ਉਹ ਕ- ਅਹ ਇਹ ਕਹਿਣਾ ਚਾਹੁੰਦੇ ਸੀਗੇ ਵੀ ਡੌਗਸ ਨਾਲ ਕਰੂਅਲਟੀ ਹੋ ਰਹੀ ਹੈਗੀ ਆਪਣੇ ਸ਼ਹਿਰ 'ਚ ਤੇ ਬਹੁਤ ਹੀ ਮਿਸਬਿਹੇਵ ਕੀਤਾ ਜਾ ਰਿਹਾ ਡੌਗਸ ਨਾਲ, ਤੇ ਆਪਣੇ ਦੁੱਖ ਲੈ ਕੇ ਆਏ ਸੀਗੇ ਸਾਡੇ ਕੋਲ, ਕਿਉਂਕਿ ਉਹ ਡੌਗ ਲਵਰ, ਐਨੀਮਲ ਲਵਰ ਨੇ। ਤੇ ਅਸੀਂ ਡਿਸਕਸ ਕੀਤਾ ਕਿ ਇੱਕ ਕੈਂਪੇਨ ਚਲਾ ਸਕਦੇ ਹਾਂ ਅਵੇਅਰਨੈਸ ਵਾਸਤੇ ਅਹ ਵੀ ਡੌਗਸ ਨੂੰ ਮਾਰਿਆ ਨਾ ਜਾਵੇ ਤੇ ਉਹਨਾਂ ਨੂੰ ਅਹ ਵੱਧ ਤੋਂ ਵੱਧ ਸਟਰਲਾਈਜੇਸ਼ਨ ਦਾ ਕੈਂਪੇਨ ਚਲਾ ਕੇ ਤੇ ਉਹਨਾਂ ਨੂੰ ਸਟਰਲਾਈਜ਼ ਕਰਕੇ ਤੇ ਉਹਨਾਂ ਦੀ ਪੋਪੂਲੇਸ਼ਨ ਇੱਕ ਲੀਗਲ ਵੇ ਨਾਲ ਘਟਾਈ ਜਾਵੇ।
ਤੇ ਨਗਰ ਨਿਗਮ ਵੱਲੋਂ ਚੱਲਦੀ ਹੈ ਮੁਹਿੰਮ?
ਸਰ, ਨਗਰ ਨਿਗਮ ਵੱਲੋਂ ਸਟਰਲਾਈਜੇਸ਼ਨ ਤਾਂ ਕਨਸਟੈਂਟਲੀ ਚੱਲ ਰਹੀ ਹੈਗੀ ਹੈ। ਮੈਂ ਵੀ ਇਨ ਟੱਚ ਹੈਗਾ, ਕਿਉਂਕਿ ਜਨਰਲ ਪਬਲਿਕ ਨੂੰ ਵੀ ਸਟ੍ਰੇ ਡੌਗਸ ਤੇ ਸਟ੍ਰੇ ਐਨੀਮਲਸ ਤੋਂ ਕਾਫੀ ਦਿੱਕਤ ਆ ਰਹੀ ਹੈਗੀ ਹੈ। ਕਈ ਛੋਟੇ ਬੱਚਿਆਂ ਨੂੰ ਸਟ੍ਰੇ ਡੌਗਸ ਕੱਟ ਲੈਂਦੇ ਹੈਗੇ ਆ ਤੇ ਜਾਂ ਫਿਰ ਸਟ੍ਰੇ ਐਨੀਮਲਸ ਵੱਲੋਂ ਦਿੱਕਤ ਆ ਰਹੀ ਹੈ। ਤਾਂ ਫਿਰ ਇਹ ਦੋਨੋਂ ਤਰਫ ਦੀ ਸਟੋਰੀ ਹੈਗੀ ਹੈ ਕਿ ਕਈ ਲੋਕਾਂ ਨੂੰ ਸਟ੍ਰੇ ਡੌਗਸ ਤੋਂ ਤਕਲੀਫ ਹੈਗੀ ਹੈ ਤੇ ਡੌਗਸ ਨੂੰ ਵੀ ਲੋਕਾਂ ਤੋਂ ਤਕਲੀਫ ਹੈਗੀ ਹੈ। ਤੇ ਇਹ ਸੋਲਿਊਸ਼ਨ ਤਾਂ ਸਰ ਇਹ ਜਿਹੜੇ ਕੋਰਟ ਵੱਲੋਂ ਆਰਡਰ ਆਏ ਹੋਏ ਹੈਗੇ ਆ ਵੀ ਇਹਨਾਂ ਨੂੰ ਡਿਸਪਲੇਸ ਨਹੀਂ ਕਰਨਾ, ਉਹ ਮੈਂ ਇਹਨਾਂ ਨੂੰ ਰਿਕੁਐਸਟ ਕੀਤੀ ਹੈ ਵੀ ਤੁਸੀਂ ਆਪਦਾ ਕੰਮ ਸ਼ੁਰੂ ਕਰੋ, ਉਨੀ ਦੇਰ ਅਸੀਂ ਵੀ ਤੁਹਾਡੀ ਸਪੋਰਟ ਕਰਦੇ ਹਾਂ, ਵੀ ਤੁਸੀਂ ਉੱਤੋਂ ਕੋਰਟ ਚੋਂ ਅਹ, ਇਹ ਰੂਲ ਪਾਸ ਕਰਵਾ ਲਓ ਵੀ ਡੌਗ ਸ਼ੈਲਟਰ ਵੀ ਬਣ ਸਕਣ ਤੇ ਡੌਗਸ ਨੂੰ ਵੱਡੇ ਆਧਾਰ ਤੇ ਇੱਕ ਸੇਫ ਜਗ੍ਹਾ ਤੇ ਰੱਖਿਆ ਜਾਵੇ ਤੇ ਸ਼ਹਿਰ 'ਚ ਸਟ੍ਰੇ ਡੌਗਸ ਖਤਮ ਹੋ ਜਾਣ, ਵੀ ਇੱਕ ਜਗ੍ਹਾ ਤੇ ਰੱਖ ਲਈਏ, ਉੱਥੇ ਹੀ ਸਟਰਲਾਈਜ਼ ਕਰ ਲਈਏ ਤੇ ਉੱਥੇ ਹੀ ਗਊਸ਼ਾਲਾ ਵਾਂਗੂ ਸਟ੍ਰੇ ਡੌਗਸ ਰਹਿਣ ਲੱਗ ਜਾਣ।
ਕੀ ਫਿਰ ਸੋਲੂਸ਼ਨ
ਤੇ ਅਹ ਲੋਕ ਵੀ ਤੰਗ ਨਾ ਹੋਣ ਤੇ ਡੌਗਸ ਨੂੰ ਵੀ ਤਕਲੀਫ ਨਾ ਆਵੇ।
ਤੇ ਲੋਕ ਵੀ ਤੰਗ ਨਾ ਹੋਣ ਤਾਂ ਨਾਲੇ ਉਹਨਾਂ ਦੀ
ਤੇ ਇਹ ਮੈਂ ਉਹਨਾਂ ਨੂੰ ਰਿਕੁਐਸਟ ਕੀਤੀ ਹੈ ਤੇ ਉਹ ਕਹਿੰਦੇ ਵੀ ਅਸੀਂ ਉੱਤੇ ਗੱਲ ਕਰਾਂਗੇ।
ਪਰਮਿਸ਼ਨ ਲੈ ਕੇ ਉਸ ਤੋਂ ਬਾਅਦ ਅ, ਨਗਰ ਨਿਗਮ ਸਹਿਯੋਗ ਹੋਊਗਾ?
ਹਾਂ, ਪੂਰਾ ਸਹਿਯੋਗ ਹੋਊਗਾ ਜੀ, ਤੇ ਮੈਂ ਇਸ ਵਾਸਤੇ ਬਿਲਕੁਲ ਰੈਡੀ ਹਾਂ। ਮੈਂ ਆਪਦੇ ਮੇਨ ਪ੍ਰਾਇੋਰਟੀ ਕੰਮ 'ਚ ਪਾ ਦੂੰਗਾ ਵੀ ਇੱਕ ਡੌਗ ਸ਼ੈਲਟਰ ਵੱਡਾ ਬਣੇ ਜਿਹ 'ਚ ਸ਼ਹਿਰ ਦੇ ਸਾਰੇ ਡੌਗਸ ਨੂੰ ਲਿਆ ਕੇ ਰੱਖਿਆ ਜਾਵੇ।